ਲੈ ਤੁਸੀਂ ਸੋਚਦੇ ਹੋਵੋਗੇ ਵੀ ਕੀ ਆਹ ਬਜ਼ੁਰਗਾਂ ਨੂੰ ਡੱਬੀਆਂ ਜਿਹੀਆਂ ਵੰਡੀ ਜਾਂਦਾ। ਇਹ ਇਕੱਲੀਆਂ ਡੱਬੀਆਂ ਨਹੀਂ ਹੈਗੀਆਂ, ਇਹ ਸਿਆਲੋ ਸਿਆਲ ਇਹਨਾਂ ਵਾਸਤੇ ਤੋਹਫਾ ਹੈਗਾ। ਮੈਂ ਤੜਕੀ ਤੜਕੇ ਗੱਡੀ ਕੱਢੀ ਘਰੋਂ ਤੇ ਜਿੰਨੇ ਮੇਰੇ ਦੋਸਤ ਮਿੱਤਰ ਗਵਾਂਢੀ ਸੀਗੇ, ਸਾਰਿਆਂ ਨੂੰ ਮੈਂ ਇਹ ਡੱਬੀਆਂ ਜਿਹੀਆਂ ਵੰਡਣ ਵਗ ਗਿਆ। ਹੁਣ ਦੱਸਦਾ ਵੀ ਇਹਦੇ ਵਿੱਚ ਕੀ ਹੈ। ਬੱਚਾ, ਬਜ਼ੁਰਗ, ਜਵਾਨ ਜਿਹੜਾ ਖੰਘ ਤੋਂ ਪਰੇਸ਼ਾਨ ਹੈ, ਕੇਰਾਂ ਇੱਕ ਉਂਗਲ ਲਵੇੜ ਕੇ ਇਹ ਡੱਬੀ ਦੀ ਖਾ ਲੇ, ਉਦੋਂ ਬਾਅਦ ਘੰਟਾ ਕੁਛ ਖਾਵੇ ਪੀਵੇ ਨਾ। ਜੇ ਖੰਘ ਹੋ ਗਈ ਮੁੜ ਕੇ ਤਾਂ ਮੈਨੂੰ ਕਹਿ ਦਿਓ। ਇਹ ਸਿਆਮਾ ਅਤਰਜ ਵੱਲੋਂ ਤਿਆਰ ਕਰੀ ਹੋਈ ਆ। ਤਾਂ ਜਿੰਨਿਆਂ ਨੇ ਵੀ ਇਹ ਖਾਧੀਆਂ ਨੇ, ਸਾਡੇ ਘਰੇ ਆਪ ਆ ਕੇ ਕਹਿ ਕੇ ਗਏ ਨੇ ਵੀ ਨਜ਼ਾਰਾ ਲਿਆਤਾ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਇਹਦਾ ਰੇਟ ਬਾਹਲਾ ਜ਼ਿਆਦਾ ਆ। ਸਿਰਫ 250 ਦੀ ਮਿਲਦੀ ਆ। ਘਰੇ ਬੈਠੇ ਪੂਰੇ ਪੰਜਾਬ ਦੇ ਵਿੱਚ ਅਸੀਂ ਡਿਲੀਵਰੀ ਫ੍ਰੀ ਕਰਾਂਗੇ ਇਹਦੀ। ਤੇ ਜਿਹੜੀ ਸਿਆਮਾ ਅਤਰਜ ਦੀ ਆਪਣੀ ਬਰਨਾਲੇ ਬ੍ਰਾਂਚ ਹੈਗੀ, ਉੱਥੋਂ ਵੀ ਤੁਸੀਂ ਇਹ ਲੈ ਸਕਦੇ ਹੋ ਡੱਬੀ। ਪੁਰਾਣੇ ਬੱਸ ਸਟੈਂਡ ਦੇ ਸਾਹਮਣੇ ਜਿਹੜੀ ਨਵੀਂ ਮਾਰਕੀਟ ਹੈ, ਤੇ ਮਲੇਰਕੋਟਲੇ ਵੀ ਲੈ ਸਕਦੇ ਹੋ, ਲਾਲ ਬਾਜ਼ਾਰ ਦੇ ਵਿੱਚ ਸ਼ਾਪ ਹੈ, ਮਿਊਨਸੀਪਲ ਕਮੇਟੀ ਦਫ਼ਤਰ ਦੇ ਸਾਹਮਣੇ। ਤੇ ਹੁਣ ਤੁਸੀਂ ਸੋਚਦੇ ਹੋਵੋਗੇ ਵੀ ਇਹਦਾ ਰੇਟ ਬਾਹਲਾ ਜ਼ਿਆਦਾ ਆ। ਸਿਰਫ 250 ਦੀ ਮਿਲਦੀ ਆ ਇਹ, ਕੋਈ ਬਾਹਲਾ ਰੇਟ ਨਹੀਂ ਇਹਦਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੇ ਵੀ ਵੀਰ ਭਰਾ ਭੈਣ ਬਜ਼ੁਰਗ ਔਖੇ ਨੇ ਖੰਘ ਤੋਂ ਸਿਆਲੋ ਸਿਆਲ।